ਕੀ ਲੱਗਦਾ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲਿਆਂ ਜਿਹੜੇ ਨੇ ਉਹ Cyprus ਜਾ ਸਕਦੇ ਆ?
ਜੇ ਤੁਸੀਂ ਰਿਫਿਊਜ਼ ਹੋ ਚੁੱਕੇ ਹੋ, ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੋ ਚੁੱਕੇ ਹੋ, ਤੁਹਾਡਾ ਸੱਤ ਤੋਂ ਅੱਠ ਸਾਲ ਦਾ, ਦਸ ਸਾਲ ਦਾ ਗੈਪ ਪੈ ਗਿਆ ਹੈ, ਤੁਹਾਡੀ ਉਮਰ ਅਠਾਰਾਂ ਤੋਂ ਲੈ ਕੇ ਬੱਤੀ ਸਾਲ ਦੇ ਵਿੱਚ ਵਿੱਚ ਹੈਗੀ ਆ, ਤੇ ਤੁਸੀਂ ਆਈਲੈਟਸ ਜਾਂ ਪੀਟੀ, ਜੇ ਤੁਹਾਡੇ ਚਾਰ ਬੈਂਡ ਵੀ ਆ, ਪੀਟੀ ਸਕੋਰ ਤੁਹਾਡਾ ਚਾਲੀ, ਤੀਹ ਵੀ ਆ, ਪੈਂਤੀ ਵੀ ਆ, ਤਾਂ ਵੀ ਤੁਸੀਂ Cyprus ਅਪਲਾਈ ਕਰ ਸਕਦੇ ਹੋ। ਲੈਂਗੁਏਜ ਅਸੀਂ ਵਿਦਆਊਟ ਆਈਲੈਟਸ ਜਾਂ ਵਿਦਆਊਟ ਪੀਟੀ ਵੀ ਅਪਲਾਈ ਕੀਤਾ ਜਾ ਸਕਦਾ ਹੈ, ਬਟ ਅਸੀਂ ਮੇਜਰ ਫੋਕਸ ਇਸ ਚੀਜ਼ ਦੇ ਉੱਤੇ ਪਤਾ ਕਿਉਂ ਦਿੰਦੇ ਆ? ਕਿਉਂਕਿ ਤੁਹਾਡੀ ਜੇ ਲੈਂਗੁਏਜ ਅਬਿਲਿਟੀਜ਼ ਤੁਹਾਡੇ ਕੋਲ ਹੋਣਗੀਆਂ, ਤੁਸੀਂ ਲੈਂਗੁਏਜ ਕੋਰਸ ਕੀਤਾ ਹੋਊਗਾ, ਤਾਂ ਉਹਦੇ ਵਿੱਚ ਕਾਲਜ ਯੂਨੀਵਰਸਿਟੀਜ਼ ਜਿਹੜੇ ਆ ਸਾਨੂੰ ਲੈਣ ਦੇ ਵਿੱਚ, ਐਡਮਿਸ਼ਨ ਲੈਣ ਦੇ ਵਿੱਚ ਦਿੱਕਤ ਨਹੀਂ ਆਉਂਦੀ ਔਰ ਸਾਨੂੰ ਘੱਟ ਟਿਊਸ਼ਨ ਫੀਸ ਦੇ ਉੱਤੇ ਜਿਹੜਾ ਹੈ ਕਿ ਸਾਨੂੰ ਐਡਮਿਸ਼ਨਸ ਮਿਲ ਜਾਂਦੀਆਂ ਨੇ, ਜਿਹੜੀਆਂ ਕਿ ਤੁਹਾਨੂੰ ਅੱਗੇ ਵੀ ਪੇ ਕਰਨੀ ਈਜ਼ੀ ਹੋਊਗੀ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਆਈਲੈਟਸ ਦੇ ਉੱਤੇ ਫੋਕਸ ਦੇ ਰਹੇ ਹਾਂ। ਬਾਕੀ ਵਿਦਆਊਟ ਆਈਲੈਟਸ ਵੀ ਅਪਲਾਈ ਕਰਕੇ ਜਾਇਆ ਜਾ ਸਕਦਾ ਹੈ, ਇਹ ਨਹੀਂ ਕਿ ਵਿਦਆਊਟ ਆਈਲੈਟਸ ਅਪਲਾਈ ਨਹੀਂ ਕੀਤਾ ਜਾ ਸਕਦਾ। ਤੁਹਾਡੀਆਂ ਜਿਹੜੀਆਂ ਕੱਲ੍ਹ ਦੇ ਦਿਨ ਤੁਹਾਨੂੰ ਜਿਹੜੀਆਂ ਅਸੀਂ ਸਰਵਿਸਿਜ਼ ਦੇ ਰਹੇ ਹਾਂ, ਕੱਲ੍ਹ ਦੇ ਦਿਨ ਤੁਹਾਡੇ ਲਈ ਉੱਥੇ ਜਾ ਕੇ ਈਜ਼ੀ ਰਵੇ, ਇਸ ਕਰਕੇ ਅਸੀਂ ਲੈਂਗੁਏਜ ਟੈਸਟ ਦੇ ਉੱਤੇ ਜ਼ਿਆਦਾ ਫੋਕਸ ਦੇ ਰਹੇ ਹਾਂ ਇਸ ਟਾਈਮ। ਬਾਕੀ ਤੁਸੀਂ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਵੀ ਦੇ ਸਕਦੇ ਹੋ, ਘੱਟ ਖਰਚੇ 'ਤੇ ਵੀ ਜਾ ਸਕਦੇ ਹੋ, ਬਟ ਮਾਰਕੀਟ ਦੇ ਵਿੱਚ ਨਾ ਬੜਾ ਲੋ ਪੈਕੇਜ ਦੇ ਉੱਤੇ Cyprus ਨੂੰ ਨਾ ਰੀਪ੍ਰਜੈਂਟ ਕੀਤਾ ਜਾ ਰਿਹਾ ਕਿ ਤੁਸੀਂ ਪੰਜ ਲੱਖ ਦੇ ਵਿੱਚ Cyprus ਜਾਓ, ਸਾਢੇ ਪੰਜ ਲੱਖ ਦੇ ਵਿੱਚ Cyprus ਜਾਓ। ਪ੍ਰੋਬਲਮ ਕੋਈ ਨਹੀਂ ਹੈ, ਤੁਹਾਨੂੰ ਉਹਨਾਂ ਨੇ ਇਹੋ ਜਿਹੇ ਕਾਲਜ ਦੇ ਵਿੱਚ ਭੇਜ ਦੇਣਾ ਜਿੱਥੇ ਜਾ ਕੇ ਬਿਲਕੁਲ ਬੈਕ 'ਤੇ ਕਾਲਜ ਹੋਊਗਾ, ਜਿੱਥੇ ਸਿਟੀ ਦੇ ਨਾਲ ਉਹਦਾ ਕੋਈ ਕਨੈਕਟ ਨਹੀਂ ਹੋਊਗਾ, ਕਨੈਕਟੀਵਿਟੀ ਨਹੀਂ ਹੋਊਗੀ, ਤੁਹਾਨੂੰ ਜਿਹੜੀ ਆ ਉੱਥੋਂ ਦੇ ਕੰਮ ਦੇ ਵਿੱਚ ਦਿੱਕਤ ਆਊਗੀ, ਉੱਥੇ ਕੰਮ ਕਰਨ ਦੇ ਵਿੱਚ ਦਿੱਕਤ ਆਊਗੀ, ਤੁਹਾਨੂੰ ਉੱਥੋਂ ਵਿਲੇਜ ਤੋਂ ਸਿਟੀ ਤੱਕ ਆਉਣ ਦੇ ਵਿੱਚ ਤੁਹਾਡਾ ਜਿਹੜਾ ਆਉਣ ਜਾਣ ਦਾ ਖਰਚਾ ਹੀ ਇੰਨਾ ਜ਼ਿਆਦਾ ਹੋ ਜਾਊਗਾ। ਇਸ ਕਰਕੇ ਜਿਹੜੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਐਕਚੁਅਲੀ ਉਹ ਹੁੰਦੀਆਂ ਨਹੀਂ ਆ। ਸਾਡੇ ਕੋਲ ਪੈਕੇਜ ਅਸੀਂ ਸੱਤ ਲੱਖ ਪੈਕੇਜ ਦੇ ਰਹੇ ਹਾਂ, ਸੱਤ ਲੱਖ ਦੇ ਵਿੱਚ ਹੀ ਅਸੀਂ ਪੈਕੇਜ ਦੇ ਰਹੇ ਹਾਂ ਬੱਚੇ ਨੂੰ ਬਣਾ ਕੇ, ਕਿ ਅੱਜ ਇੱਕ ਲੱਖ ਦੋ ਲੱਖ ਬੱਚੇ ਦਾ ਵੱਧ ਲੱਗ ਜੇ ਪਲਵਿੰਦਰ ਜੀ, ਬਟ ਉੱਥੇ ਜਾ ਕੇ ਬੱਚਾ ਪਰੇਸ਼ਾਨ ਨਾ ਹੋਵੇ, ਉੱਥੇ ਜਾ ਕੇ ਬੱਚੇ ਲਈ ਕੰਮ ਤੇ ਜਾਣਾ ਜਾਂ ਕੰਮ ਉੱਥੇ ਜਾ ਕੇ ਕਰਨਾ ਉਹ ਈਜ਼ੀ ਹੋਵੇ। ਤੇ ਇਸ ਕਰਕੇ ਸਾਡੀ ਕੰਪਨੀ ਵੱਲੋਂ ਉਹ ਕਾਲਜਿਸ, ਉਹ ਯੂਨੀਵਰਸਿਟੀ ਨੂੰ ਰਿਪਰੈਜ਼ੈਂਟ ਨਹੀਂ ਕੀਤਾ ਜਾ ਰਿਹਾ। ਅਸੀਂ ਸੱਤ ਲੱਖ ਦੇ ਵਿੱਚ ਹੀ ਪੈਕੇਜ ਬਣਾ ਕੇ ਦੇ ਰਹੇ ਹਾਂ, ਕਿਉਂਕਿ ਤੁਹਾਨੂੰ ਕੱਲ੍ਹ ਨੂੰ ਉੱਥੇ ਪਰੇਸ਼ਾਨੀ ਕੰਮ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਸਾਨੂੰ ਤੁਸੀਂ ਸਾਡੀ ਕੰਪਨੀ ਦੇ ਬਾਰੇ ਜਾਂ ਸਾਡੇ ਉੱਤੇ ਰਿਵਿਊਜ਼ ਦੇ ਬਾਰੇ ਜਿਹੜਾ ਕੰਮ ਕਰੋ ਤਾਂ ਤੁਹਾਨੂੰ ਲੱਗੇ ਕਿ ਉੱਥੇ ਜਾ ਕੇ ਹੋਰ ਵੀ ਸਟੂਡੈਂਟ ਹੋਣ, ਤੁਹਾਨੂੰ ਲੱਗੇ ਕਿ ਸਾਨੂੰ ਸਹੀ ਜਗ੍ਹਾ ਸਾਡੀ ਕੰਪਨੀ ਨੇ, ਤੁਹਾਡੀ ਕੰਪਨੀ ਨੇ ਜਿਹੜਾ ਕ੍ਰੀਏਟਿਵ ਫਿਊਚਰ ਕੌਂਸਲ ਨੇ ਗਾਈਡ ਕੀਤਾ ਹੈ। ਤੇ ਇਸ ਕਰਕੇ ਅਸੀਂ ਜਿਹੜੇ ਕਾਲਜ ਯੂਨੀਵਰਸਿਟੀ ਸਿਟੀ ਦੇ ਨੇੜੇ ਨੇ, ਤੁਹਾਨੂੰ ਕੰਮ ਈਜ਼ੀਲੀ ਮਿਲ ਸਕੇ, ਤੁਹਾਡੇ ਜਿਹੜਾ ਆਉਣ ਜਾਣ ਦਾ ਜਿਹੜਾ ਟਾਈਮ ਆ, ਸਮਾਂ ਬਰਬਾਦ ਨਾ ਹੋਵੇ, ਤੁਹਾਡਾ ਜ਼ਿਆਦਾ ਖਰਚਾ ਨਾ ਹੋਵੇ, ਇਸ ਕਰਕੇ ਅਸੀਂ ਉਹਨਾਂ ਕਾਲਜਿਸ ਨੂੰ ਲੋਕੇਟਡ ਕਰਕੇ ਕਿ ਉਹਨਾਂ ਦਾ ਜਿਹੜੀ ਲੋਕੇਸ਼ਨਸ ਦੇਖਣ ਤੋਂ ਬਾਅਦ ਹੀ ਅਸੀਂ ਫਾਈਨਲਾਈਜ਼ ਕੀਤਾ ਹੈ। ਹੈਗੇ ਸਾਡੇ ਕੋਲ ਵੀ ਸਾਢੇ ਚਾਰ ਚਾਰ ਲੱਖ ਦੇ ਵੀ ਪੈਕੇਜਿਸ ਹੈਗੇ ਨੇ, ਸਾਡੇ ਕੋਲ ਵੀ ਕਾਲਜ ਯੂਨੀਵਰਸਿਟੀਜ਼ ਆ ਰਹੇ ਨੇ ਕਿ ਅਸੀਂ ਇੰਨੇ 'ਚ ਵੀ ਘੱਟ ਤੋਂ ਘੱਟ ਟਿਊਸ਼ਨ ਫੀਸ 'ਚ ਵੀ ਤੁਹਾਨੂੰ ਦੇ ਦਾਂਗੇ। ਔਰ ਇੱਕ ਗੱਲ ਹੋਰ ਧਿਆਨ ਰੱਖਣ ਵਾਲੀ ਹੈ ਬਲਵਿੰਦਰ ਜੀ, ਜਿਹੜਾ ਇੰਨੇ ਘੱਟ ਬਜਟ ਦੇ ਵਿੱਚ ਤੁਹਾਨੂੰ ਕਾਲਜ ਯੂਨੀਵਰਸਿਟੀ ਦੇ ਰਿਹਾ ਹੈ, ਤਾਂ ਹੋ ਸਕਦਾ ਤੁਹਾਡੀ ਵਨ ਈਅਰ ਦੀ ਫੀਸ ਨਾ ਪੇ ਕਰੇ, ਉਹ ਛੇ ਮੰਥ ਦੀ ਹੀ ਫੀਸ ਪੇ ਕਰੇ। ਕੱਲ ਨੂੰ ਹੋ ਸਕਦਾ ਤੁਹਾਨੂੰ ਏਅਰਪੋਰਟ ਤੇ ਜਾ ਕੇ ਦਿੱਕਤ ਆਵੇ ਜਾਂ ਤੁਹਾਨੂੰ ਉੱਥੇ ਜਾ ਕੇ ਪ੍ਰੋਬਲਮ ਆਵੇ। ਅਸੀਂ ਵਨ ਈਅਰ ਦੀ ਫੀਸ ਦੇ ਨਾਲ ਗੱਲ ਕਰਾਂਗੇ ਔਰ ਤੁਹਾਡੇ ਕੱਲ ਦੇ ਦਿਨ ਤੁਹਾਡੇ ਫਿਊਚਰ ਦੇ ਲਈ, ਤੁਹਾਡੇ ਡ੍ਰੀਮਸ ਦੇ ਉੱਤੇ ਅਸੀਂ ਵਰਕਆਊਟ ਕਰਦੇ ਹਾਂ ਤੇ ਹਮੇਸ਼ਾ ਅਸੀਂ ਉਹੀ ਗਾਈਡ ਕਰਾਂਗੇ ਜੋ ਸਹੀ ਔਰ ਰਾਈਟ ਹੋਊਗਾ। ਸਾਈਪ੍ਰੈਸ ਜਾਣ ਦਾ ਇਹ ਬਿਲਕੁਲ ਸਮਾਂ ਸਹੀ ਹੈ। ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਅਪਲਾਈ ਕਰ ਸਕਦੇ ਹੋ। ਸਾਰੇ ਪੈਸੇ ਦੇਣੇ ਤੁਸੀਂ ਸਾਨੂੰ ਵੀਜ਼ਾ ਲੱਗਣ ਤੋਂ ਬਾਅਦ ਔਰ ਬਹੁਤ ਹੀ ਫਰੂਟਫੁਲ ਰਹੂਗਾ ਤੁਹਾਡੇ ਲਈ ਆਉਣ ਵਾਲਾ ਟਾਈਮ ਜਿਹੜਾ ਹੈ ਸਾਈਪ੍ਰੈਸ ਦੇ ਵਿੱਚ।